ਕਿ ਮੈਂ ਇਹ ਕਦੀ ਧਰਨੇ ਲਾਵਾਂ, ਕਦੀ ਮੀਡੀਆ 'ਚ ਆਵਾਂ, ਕਦੀ ਹਰ ਇੱਕ ਲੋਕ ਨੂੰ ਦੱਸਾਂ ਕਿ ਮੇਰੀ ਵੀਡੀਓ ਵਾਇਰਲ ਹੋਈ ਹੈ, ਦਿਖਾਉਂਦੀ ਫਿਰਾਂ ਮੈਂ। ਮੈਂ ਕਿੰਨਾ ਕੁ ਆਪਦੇ ਆਪ ਨੂੰ ਹੋਰ ਜਲੀਲ ਕਰਨਾ। ਅੱਜ ਜੇ ਮੇਰੇ ਅੰਮ੍ਰਿਤਸਰ ਮੈਂ ਇੱਕ ਸਿਟੀ ਖਰੜ ਥਾਣੇ 'ਚ ਇੱਕ ਰਿਪੋਰਟ ਦਿੱਤੀ ਸੀ, ਐਫ ਆਈ ਆਰ ਆਪਣੇ ਘਰ ਵਾਲੇ ਦੇ ਪ੍ਰਤੀ, ਜਿਹਨੇ ਕਿ ਮੇਰੀ ਇੱਕ ਵੀਡੀਓ ਵਾਇਰਲ ਕੀਤੀ ਸੀ, ਜੋ ਲੱਕੀ ਧਾਲੀਵਾਲ ਦੇ ਥਰੂ ਮੈਨੂੰ ਮਿਲੀ ਸੀ। ਤੇ ਉਹ ਮੈਂ ਕੇਸ ਅਮਨਦੀਪ ਐਸ ਐਚ ਓ ਕੋ ਤਾਂ ਟ੍ਰਾਂਸਫਰ ਕਰਾਇਆ ਸੀ ਕਿ ਇੱਕ ਲੇਡੀਜ਼ ਹੈਗੀ ਆ, ਚੱਲ ਮੇਰੀ ਕਾਰਵਾਈ ਕਰੂਗੀ, ਸੁਣਵਾਈ ਕਰੂਗੀ। ਪਰ ਜ ਇਹਦੇ ਕੋਲ ਮੈਂ ਸਾਰੀ ਟੀਮ ਦੇ ਪ੍ਰਤੀ ਆਈ ਹਾਂ ਤੇ ਮੈਨੂੰ ਕਹਿੰਦੀ ਕਿ ਤੇਰੀ ਵੀਡੀਓ ਸੋਸ਼ਲ ਮੀਡੀਆ ਤੇ ਤੇ ਨਹੀਂ ਪਈ। ਇਹ ਮੈਨੂੰ ਪੰਜਾਬ 'ਚ ਪੂਰੇ ਲੋਕਾਂ 'ਚ ਬਦਨਾਮ ਨੰਗੀ ਕਰਨਾ ਚਾਹੁੰਦੀ ਆ, ਤਾਂ ਕਰਕੇ ਉੱਪਰੋਂ ਮੈਨੂੰ ਕਹਿ ਰਹੀ ਆ ਕਿ ਤੂੰ ਸੁਸਾਈਡ ਕਰੇਂਗੀ, ਤੂੰ ਆਪਦਾ ਕੇਸ ਕਿਤੇ ਹੋਰ ਟ੍ਰਾਂਸਫਰ ਕਰਾ ਲਾ, ਤੂੰ ਇਹ ਕਰ ਲਾ। ਪਹਿਲੇ ਇਹਨੇ ਮੇਰਾ ਪਹਿਲੇ ਦਲਜੀਤ ਏਐਸਆਈ ਨੇ ਮੈਨੂੰ ਇੰਨਾ ਖਰਾਬ ਕੀਤਾ, ਮੈਨੂੰ ਇੰਨਾ ਹਰੈਸ਼ ਕੀਤਾ, ਫਿਰ ਇਹਨੇ ਡੇਢ ਮਹੀਨਾ ਦੋ ਮਹੀਨਾ ਮੈਨੂੰ ਖਰਾਬ ਕੀਤਾ। ਹੁਣ ਇਹ ਹੋਰ ਜਾ ਕੇ ਮੈਂ ਕਿਤੇ ਇਹ ਕੁਛ ਕਰਾਂ ਕਿ ਮੈਂ ਇਹ ਕਦੀ ਧਰਨੇ ਲਾਵਾਂ, ਕਦੀ ਮੀਡੀਆ 'ਚ ਆਵਾਂ, ਕਦੀ ਹਰ ਇੱਕ ਲੋਕ ਨੂੰ ਦੱਸਾਂ ਕਿ ਮੇਰੀ ਵੀਡੀਓ ਵਾਇਰਲ ਹੋਈ ਹੈ, ਦਿਖਾਉਂਦੀ ਫਿਰਾਂ ਮੈਂ। ਮੈਂ ਕਿੰਨਾ ਕੁ ਆਪਦੇ ਆਪ ਨੂੰ ਹੋਰ ਜਲੀਲ ਕਰਨਾ। ਅੱਜ ਜੇ ਮੇਰੇ ਅੰਮ੍ਰਿਤਸਰ ਤੋਂ ਇੱਥੇ ਮੇਰੇ ਘਰ ਦੇ ਨਹੀਂ ਆ ਰਹੇ, ਤਾਂ ਇਹ ਜਨਾਨੀ ਮੇਰਾ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਚੱਕ ਰਹੀ ਆ। ਕਿਸੇ ਨੂੰ ਕੁਛ ਨਹੀਂ ਪਤਾ ਮੈਂ ਕਿਹੜੀ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਮੈਂ ਕਿਹੜੇ ਚੰਗੇ ਕਰਦੀ ਹਾਂ, ਮਾੜੇ ਕਰਦੀ ਹਾਂ, ਕਿਸੇ ਨੂੰ ਕੁਛ ਨਹੀਂ ਪਤਾ। ਪਰ ਇੰਨਾ ਕੁ ਜ਼ਿਆਦਾ ਮੇਰਾ ਨਜਾਇਜ਼ ਫਾਇਦਾ ਚੱਕਿਆ ਜਾ ਰਿਹਾ ਕਿ ਦੋਸ਼ੀ ਤੇ ਕਾਰਵਾਈ, ਦੋਸ਼ੀ ਤੇ ਕੋਈ ਧਾਰਾ ਨਹੀਂ ਲਾਈ ਜਾਂਦੀ ਵੀ ਮੇਰਾ ਘਰ ਵਾਲਾ ਇਹਨੇ ਬਲੀ ਕਰਾਤਾ। ਤੇ ਜਿਹੜਾ ਲੱਕੀ ਧਾਲੀਵਾਲ ਆ ਬੁਲਟਾ, ਜਿੰਨਾ ਕੋ ਮੇਰੀ ਵੀਡੀਓ ਵਾ, ਉਹਨਾਂ ਤੇ ਵੀ ਕੋਈ ਐਕਸ਼ਨ ਨਹੀਂ ਲੈ ਰਹੀ, ਠੀਕ ਹੈ? ਕੋਈ ਫੋਨ ਰਿਕਵਰ ਨਹੀਂ ਕਰ ਰਹੀ। ਹਰ ਵਕਤ ਇੱਕੋ ਹੀ ਗੱਲ ਕਹਿੰਦੀ ਰਹਿੰਦੀ ਆ, ਵੈਰੀਫਿਕੇਸ਼ਨ ਕਰਾਂਗੇ, ਕੇਸ ਕਰ ਦਾਂਗੇ, ਇਹ ਕਰ ਦਾਂਗੇ, ਧਾਰਾਵਾਂ ਲਾ ਦਾਂਗੇ, ਪਰ ਕੁਛ ਨਹੀਂ ਲਗਾ ਰਹੀ। ਜੇ ਕਮਲ ਅ, ਨੇ ਮੇਰੇ ਅਮਨਦੀਪ ਐਸਐਚਓ ਨੇ ਜੇ ਕੋਈ ਕਾਰਵਾਈ ਨਾ ਕੀਤੀ ਤੇ ਮੈਂ ਅੱਜ ਸੱਚੀ ਕਹਿ ਰਹੀ ਹਾਂ, ਮੈਂ ਕੋਈ ਇਹੋ ਜਿਹਾ ਸਟੈਪ ਚੱਕਾਂਗੀ ਦੋ ਦਿਨਾਂ ਬਾਅਦ ਕਿ ਮੇਰੇ ਸਾਰਿਆਂ ਨੂੰ ਬਹੁਤ, ਸਰ ਇਹਦੇ ਤੇ ਫਿਰ ਕਾਰਵਾਈ ਕੀਤੀ ਜਾਵੇ, ਸਾਰਿਆਂ ਨੂੰ ਬਹੁਤ ਮਹਿੰਗਾ ਪਊਗਾ। ਐਵੇਂ
ਪਰ ਮੈਮ, ਹਰ ਹੀ ਹਰ ਕੇਸ ਦੇ ਵਿੱਚ ਕਿਸੇ ਨਾ ਕਿਤੇ ਸਮਾਂ ਤਾਂ ਲੱਗਦਾ ਹੀ, ਤੁਹਾਨੂੰ ਕਿਉਂ ਨਹੀਂ ਸੰਤੁਸ਼ਟੀ ਹੋ ਪਾ ਰਹੀ? ਜਿੱਦਾਂ ਉਹਨਾਂ ਨੇ ਵੀ ਇਹ ਗੱਲ ਆਖੀ ਕਿ ਥੋੜਾ ਸਮਾਂ ਦਿਓ, ਦੋ ਦਿਨਾਂ ਦਾ ਸਮਾਂ ਦਿਓ।
ਸਰ ਇੱਕ ਚਲੋ ਵੀਡੀਓ ਤੇ ਉਹਨੇ ਵਾਇਰਲ ਕੀਤੀ ਕੀਤੀ ਤੇ ਜਿਹੜਾ ਉਹਨੇ ਮੇਰੇ ਨਾਲ ਇੰਨੀ ਮੇਰੀ ਜ਼ਿੰਦਗੀ ਨੂੰ ਤਾੜ ਤਾੜ ਕਰਕੇ ਸਿੱਟ ਦਿੱਤਾ ਹਨਾ। ਅੱਜ ਮੈਂ ਤੋਂ ਜਾ ਰਹੀ ਹਾਂ, ਸਾਰੇ ਕਹਿੰਦੇ ਚਲੋ ਕੋਈ ਗੱਲ ਨਹੀਂ, ਦੋ ਦਿਨ ਦਾ ਟਾਈਮ ਦਿਓ। ਹੁਣ ਉਹ ਦੋ ਦਿਨਾਂ 'ਚ ਮੇਰੀ ਵੀਡੀਓ ਕਿੱਥੇ ਕਿੱਥੇ ਚੱਲ ਜੂਗੀ, ਇਹਨੂੰ ਕੀ ਪਤਾ। ਇਹਨੇ ਤੇ ਬਸ ਇੱਕ ਗੱਲ ਕਹਿਤੀ ਕਿ ਸੋਸ਼ਲ ਮੀਡੀਆ ਤੇ ਨਹੀਂ ਆਈ। ਜਦੋਂ ਸੋਸ਼ਲ ਮੀਡੀਆ ਤੇ ਆਊਗੀ ਤਾਂ ਇਹ ਮੇਰੀ ਕਾਰਵਾਈ ਕਰੂਗੀ। ਇਹਦੀ ਆਪ ਦੀ ਵੀਡੀਓ ਵਾਇਰਲ ਹੋਈ ਹੋਵੇ, ਫਿਰ ਕਿੰਨੇ ਟਾਈਮ 'ਚ ਇਹ ਫੈਸਲਾ ਕਰੂਗੀ? ਇਹਨੂੰ ਕਹ ਆਪ ਦੱਸ ਮੈਨੂੰ, ਮੇਰੀ ਜਗ੍ਹਾ 'ਤੇ ਜੇ ਤੇਰੀ ਭੈਣ ਜਾਂ ਤੂੰ ਹੋਵੇਂ, ਫਿਰ ਤੂੰ ਫੈਸਲਾ ਨਹੀਂ ਕਰੇਂਗੀ? ਆਪਣੀ ਜਗ੍ਹਾ ਤੇ ਜਿਨ੍ਹਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ, ਆਪਣੀ ਭੈਣ, ਉਹਨਾਂ ਨੂੰ ਅ- ਅੱਜ ਮੇਰੇ ਘਰ ਵਾਲੇ ਨੂੰ ਕਹੋ, ਮੈਂ ਫੈਸਲਾ ਕਰਨ ਲਈ ਤਿਆਰ ਆ, ਉਹਨੂੰ ਕਿ ਆਪਣੀ ਮਾਂ ਤੇ ਆਪਣੀ ਭੈਣ ਦੀ ਇੱਕ ਫੋਟੋ ਵਾਇਰਲ ਕਰ ਦੇ, ਮੈਂ ਹੁਣੇ ਡਿਸਮਿਸ ਕਰ ਦੂੰਗੀ ਸਾਰਾ ਕੇਸ। ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਉੱਪਰੋਂ ਮੈਨੂੰ ਆਫਰਾਂ ਕੀ ਆਉਂਦੀਆਂ, ਤੂੰ ਦਸ ਲੱਖ ਲੈ ਲਾ, ਵੀਹ ਲੱਖ ਲੈ ਲਾ, ਕੇਸ ਰਫਾ ਦਫਾ ਕਰ। ਮੈਨੂੰ ਕੋਈ ਪੈਸਾ ਨਹੀਂ ਚਾਹੀਦਾ। ਮੈਂ ਅੱਜ ਪਬਲਿਕ ਸਾਹਮਣੇ ਕਹਿ ਰਹੀ ਹਾਂ, ਮੈਨੂੰ ਇੱਕ ਰੁਪਈਆ ਨਹੀਂ ਚਾਹੀਦਾ, ਮੈਨੂੰ ਸਿਰਫ ਕਾਰਵਾਈ ਚਾਹੀਦੀ ਆ। ਜੇ ਮੈਂ ਪੈਸਾ ਲੈਣਾ ਹੁੰਦਾ, ਮੈਂ ਕਦ ਦਾ ਲੈ ਲੈਣਾ ਸੀਗਾ। ਮੈਨੂੰ ਬਹੁਤ ਆਫਰ ਆ ਗਿਆ ਸੀ। ਮੈਂ ਆਪ ਮੈਂ ਆਪ ਕੰਮ ਕਰਨ ਵਾਲੀ ਕੁੜੀ ਆ, ਮੇਰਾ ਆਪ ਦਾ ਵਧੀਆ ਪ੍ਰੋਫੈਸ਼ਨ ਆ, ਮੈਂ ਪੜ੍ਹੀ ਲਿਖੀ ਆ, ਮੈਂ ਕੰਮ ਕਰਕੇ ਖਾ ਲਾਂਗੀ, ਪਰ ਮੈਨੂੰ ਮੈਨੂੰ ਇਨਸਾਫ ਚਾਹੀਦਾ। ਜੋ ਕਮਲਪ੍ਰੀਤ ਢਿੱਲੋਂ ਨੇ ਕੀਤਾ, ਉਹਦੀ ਫੈਮਿਲੀ ਨੇ ਕੀਤਾ, ਮੇਰੀ ਸੱਸ ਨੇ ਕੀਤਾ, ਮੈਨੂੰ ਇਨਸਾਫ ਚਾਹੀਦਾ। ਪਲੀਜ਼ ਮੈਨੂੰ ਇੱਕ ਬੇਨਤੀ ਆ, ਮੈਨੂੰ ਮਰਨ ਲਈ ਹੋਰ ਮਜਬੂਰ ਨਾ ਕਰੋ। ਮੈਂ ਬਹੁਤ ਮਜਬੂਰ ਆ, ਮੈਂ ਮੈਂਟਲੀ ਅਪਸੈਟ ਹੋ ਚੁੱਕੀ ਆ ਹੁਣ। ਮੈਂ ਹੁਣ ਲੋਕਾਂ ਤੋਂ ਇਹ ਗੱਲਾਂ ਨਹੀਂ ਸੁਣ ਸਕਦੀ। ਜੇ ਮੇਰੇ ਡੈਡੀ ਨੂੰ ਦੋ ਵਾਰ ਅਟੈਕ ਆ ਚੁੱਕੇ ਆ ਤੇ ਜੇ ਮੇਰੇ ਫਾਦਰ ਨੂੰ ਕੁਝ ਹੋ ਗਿਆ, ਮੇਰੇ ਕੋਈ ਵੀ ਨਹੀਂ ਅੱਗੇ ਪਿੱਛੇ ਹੈਗਾ, ਮੈਂ ਆਪਦੇ ਆਪ ਨੂੰ ਕੁਝ ਕਰ ਲਵਾਂਗੀ। ਮੈਂ ਸੱਚੀ ਕਹਿ ਰਹੀ, ਜੇ ਦੋ ਦਿਨ ਤੋਂ ਬਾਅਦ ਮੈਂ ਧਰਨਾ ਲਾਵਾਂਗੀ ਦਸ ਵਜੇ, ਜੇ ਅਮਨਦੀਪ ਨੇ ਕੋਈ ਐਕਸ਼ਨ ਲੈ ਲਿਆ ਤਾਂ ਠੀਕ ਆ, ਨਹੀਂ ਤਾਂ ਮੈਂ ਇੱਥੇ ਕਿੱਥੇ ਕੀ ਕਰ ਪਾਵਾਂਗੀ, ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੀ, ਪਰ ਮੈਂ ਆਤਮ ਹੱਤਿਆ ਜ਼ਰੂਰ ਕਰਾਂਗੀ। ਇਹ ਮੇਰਾ ਲਾਸਟ ਡਿਸੀਜਨ ਆ।
ਕੁੰਦਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਐਸਐਚਓ ਨੂੰ ਮਿਲੇ ਹੋ ਜਾਂ ਇਹ ਲੰਮੇ ਸਮੇਂ ਤੋਂ ਅਟਕ ਰਿਹਾ, ਲੜਕੀ ਵੀ ਕਹਿ ਰਹੀ ਹੈ ਪਿਛਲੇ ਇੱਕ ਮਹੀਨੇ ਤੋਂ ਕੋਈ ਕਾਰਵਾਈ ਨਹੀਂ ਹੋਈ, ਮਹੀਨੇ ਦਾ ਟਾਈਮ ਦਿੱਤਾ ਸੀ, ਅੱਜ ਦੋ ਦਿਨਾਂ ਦਾ ਐਸਐਚਓ ਨੇ ਟਾਈਮ ਦਿੱਤਾ ਜੀ।
ਬਹੁਤ ਹੀ ਦੁੱਖ ਦੀ ਗੱਲ ਹੈ ਵੀ ਇਸੇ ਥਾਣੇ 'ਚ ਇੱਕ ਮਹੀਨੇ ਤੋਂ ਗੇੜੇ ਕੱਢ ਰਹੇ ਨੇ।
ਹੂੰ
ਮੈਂ ਖੁਦ ਦੋ ਵਾਰੀ ਜਾਂ ਤਿੰਨ ਵਾਰੀ ਮੈਂ ਖੁਦ ਆ ਲਿਆ, ਐਸਐਚਓ ਨਾਲ ਟਾਈ ਅਪ ਕਰ ਲਿਆ। ਇੱਥੇ ਦਾ ਆਈਓ ਇੱਕ ਇਸ ਕੇਸ 'ਚ ਆਈਓ ਹੈ ਭਗਤ ਰਾਮ, ਜਿਹੜਾ ਸਭ ਤੋਂ ਹੁਸ਼ਿਆਰੀ ਕਰਕੇ ਇਹਦੇ ਘਰ ਵਾਲੇ ਦੀ ਅੰਦਰ ਭੇਜ ਕੇ ਉਹਨੂੰ ਬਾਰਾਂ ਦਿਨ ਬਾਅਦ ਜ਼ਮਾਨਤ ਕਰਦੀ। ਜ਼ਮਾਨਤ ਤਾਂ ਹੋ ਰਹੀ, ਬਣਦੀਆਂ ਧਾਰਾਵਾਂ ਨਹੀਂ ਲਾਈਆਂ ਗਈਆਂ।
ਹੂੰ
ਜਿਹੜਾ ਤਿੰਨ ਸੌ ਛਿਹੱਤਰ ਲੱਗਣੀ ਹੈ, ਇਹ ਐਕਟ ਲੱਗਣਾ ਜਿਹੜਾ ਤੁਹਾਡਾ ਆ ਐਕਟ ਲੱਗਣਾ, ਦੂਜਾ ਵੀਡੀਓ ਵਾਇਰਲ ਕਰਦਾ, ਇਹ ਸਾਰਾ ਜਿਹੜਾ ਹੈਗਾ ਜਦੋਂ ਕਾਰਵਾਈ ਜਦੋਂ ਕੁੱਤੀ ਚੋਰਾਂ ਨਾਲ, ਜਿਵੇਂ ਤੁਹਾਨੂੰ ਪਹਿਲਾਂ ਹੀ ਕਹਿੰਦੇ ਵੀ ਕੁੱਤੀ ਚੋਰਾਂ ਨਾਲ ਰਲੀ ਹੁੰਦੀ ਹੈ, ਇਹ ਦੋਸ਼ੀਆਂ ਨੂੰ ਕਮਜ਼ੋਰ ਧਾਰਾ ਲਾ ਕੇ ਬਰੀ ਕਰਾਉਣਾ ਤੇ ਜਿਹੜੀਆਂ ਜ਼ਮਾਨਤਾਂ ਕਰਾਉਣੀਆਂ, ਇਹਨਾਂ ਦਾ ਮੇਨ ਮਕਸਦ ਹੈ।
ਹੂੰ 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 ਹੂੰ
ਇੱਥੇ ਕੋਲ ਤੁਹਾਡੇ ਕੋਲ ਹੋਰ ਵੀ ਪਰਿਵਾਰ ਖੜਿਆ ਹੈਗਾ, ਇਹ ਵੀ ਤੁਹਾਨੂੰ ਆਪਣੀ ਗੱਲ ਦੱਸਣਗੇ।
ਹੂੰ
ਜਿਵੇਂ ਇੱਥੇ ਰੋਜ਼ ਹੁੰਦਾ ਬੁੱਚੜਖਾਨਾ, ਉਹ ਸਾਨੂੰ ਪਤਾ। ਇੱਥੇ ਜਿਹੜੀਆਂ ਕੁੜੀਆਂ ਵਾਲੀਆਂ ਜਲੀਲ ਹੋ ਲੋਕ ਲੋਕ ਜਿਹੜੇ ਮੁੰਡਿਆਂ ਵਾਲਿਆਂ ਨੂੰ ਕਈ ਵਾਰੀ ਤਰੀਕਾਂ ਵੀ ਪੈਸੇ ਲੈ ਕੇ ਦਈਆਂ ਜਾਂਦੀਆਂ। ਪਹਿਲਾਂ ਮੇਰੀ ਦਸ ਵਾਰੀ ਖਬਰ ਲੱਗ ਲਈ ਹੋਣੀ ਸੀ ਵੂਮਨ ਸੈੱਲ ਦੇ ਖਿਲਾਫ। ਦੇਖੋ, ਡੇਢ ਮਹੀਨਾ ਲਹੂ ਪੀਆ ਖਰੜ ਸਿਟੀ ਥਾਣੇ ਨੇ, ਡੇਢ ਮਹੀਨਾ ਹੋ ਗਿਆ ਇਹਨਾਂ ਕੋਲ। ਹੁਣ ਕਹਿੰਦੇ ਜੇ ਟਰਾਂਸਫਰ ਕਰਾਉਣਾ ਕੇਸ ਟਰਾਂਸਫਰ ਕਰਾ ਲਓ, ਤਾਂ ਕਿ ਅਸੀਂ ਪੰਜ ਚਾਰ ਲੱਖ ਲੈਣਾ ਤਾਂ ਜਿਹੜਾ ਉਹ ਲੈ ਲਿਆ, ਅੱਗੇ ਹੁਣ ਅਗਲਾ ਹੋਰ ਲਊਗਾ। ਤੇ ਗੱਲ ਸਾਡੀ ਇਹ ਹੈ, ਅਸੀਂ ਟਰਾਂਸਫਰ ਨਹੀਂ ਕੇਸ ਕਰਾਉਣਾ, ਐਸੇ ਤੋਂ ਕਾਰਵਾਈ ਕਰਾਉਣੀ ਹੈ। ਜਿਹੜਾ ਦੋਸ਼ੀ ਹੈ, ਜਿਹਦੀ ਜ਼ਮਾਨਤ ਰਿਜੈਕਟ ਹੋਈ ਹੈ, ਉਹ ਸਾਡੇ ਕੋਲ ਰਿਜੈਕਟ ਹੋਈ ਵੀ ਜ਼ਮਾਨਤ ਦਾ ਹੈਗਾ ਕੇਸ ਹੈਗਾ, ਆਰਡਰ ਹੈਗੇ, ਤੇ ਉਹਨਾਂ ਦੇ ਜਿਹੜੀ ਇਹਦਾ ਘਰ ਵਾਲਾ ਕਮਜ਼ੋਰ ਧਾਰਾ ਲਾ ਕੇ ਉਹਨੂੰ ਜ਼ਮਾਨਤ ਕਰਾਈ ਹੈ ਪਹਿਲਾਂ ਤਿੰਨ ਸੌ ਛਿਹੱਤਰ 'ਚ, ਦੁਬਾਰੇ ਇਹਨੂੰ ਬੰਦ ਕਰੇ ਅੰਦਰ। ਤੇ ਜਿਹੜੀ ਆਹ ਧਾਰਾ ਬਣੀ ਹੈ ਤਿੰਨ ਸੌ ਛਿਹੱਤਰ ਹੈ, ਇਹਦੀ ਵੀਡੀਓ ਵਾਇਰਲ ਕਰਨ ਦੀ, ਦੂਜੇ ਜਿਹੜਾ ਲੱਖੀ ਧਾਰੀ ਵਾਲਾ ਕਹਿੰਦੇ ਆ, ਉਹਨੂੰ ਅਰੈਸਟ ਕੀਤਾ ਜਾਵੇ। ਉਹਨੂੰ ਅਰੈਸਟ ਕਰਕੇ ਕਾਰਵਾਈਆਂ ਕਰਕੇ ਉਹਨਾਂ ਦੇ ਜਿਹੜੇ ਮੁਕੰਮਲ ਉਹ ਕਰ ਲਓ। ਜੇਕਰ ਇਹਨਾਂ ਨੇ ਦੋ ਹੁਣ ਸਾਤੋਂ ਦੋ ਦਿਨ ਦਾ ਟਾਈਮ ਲਿਆ ਵੀ ਅਸੀਂ ਦੋ ਦਿਨ 'ਚ ਜਿਹੜਾ ਬੰਦੇ ਨਾਲ ਟਰੇਸ ਕਰ ਲਾਂਗੇ, ਜੇਕਰ ਦੋ ਦਿਨ 'ਚ ਨਹੀਂ ਕਰਦੀ ਤਾਂ ਜਿਹੜਾ ਸ਼ਨੀਵਾਰ ਨੂੰ ਦਸ ਵਜੇ ਇੱਥੇ ਜਿਹੜਾ ਵੂਮੈਨ ਸੈੱਲ ਦਾ ਘਿਰਾਓ ਕੀਤਾ ਜਾਵੇਗਾ, ਧਰਨਾ ਲਾਵੇ ਲਾਇਆ ਜਾਵੇਗਾ।
ਹੂੰ
ਤੁਹਾਡੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਵੂਮੈਨ ਸੈੱਲ ਮੋਹਾਲੀ ਤੋਂ ਇੰਚਾਰਜ ਤੋਂ ਇਸ ਤੋਂ ਦੁਖੀ ਹੈ, ਇਸ ਦਫ਼ਤਰ ਤੋਂ ਦੁਖੀ ਹੈ, ਕੁੜੀਆਂ ਵਾਲੇ, ਬੇਟੀਆਂ ਵਾਲੇ, ਬੱਚੀਆਂ ਵਾਲੇ, ਉਹਨਾਂ ਦੇ ਮਾਂ-ਬਾਪ, ਬੱਚੇ ਸਾਰੇ ਇੱਥੇ ਜਿਹੜੇ ਆਪਣੇ ਕਾਗਜ਼ਾਤ ਡਾਕੂਮੈਂਟ ਲੈ ਕੇ ਆਉਣ ਸ਼ਨੀਵਾਰ ਨੂੰ, ਤਾਂ ਕਿ ਇਹਨਾਂ ਦਾ ਜਲੂਸ ਕੱਢਿਆ ਜਾਵੇ। ਜਿਵੇਂ ਦੇਸ਼ ਦਾ ਪ੍ਰਧਾਨ ਮੰਤਰੀ ਬੇਟੀ ਬਚਾਓ ਬੇਟੀ ਪੜਾਓ, ਆਹ ਹਾਲਤ ਬੇਟੀਆਂ ਦੀ ਹੈ ਜਿਹੜੀਆਂ ਰੁਲਦੀਆਂ ਫਿਰ ਰਹੀਆਂ ਸੜਕਾਂ ਤੇ, ਆਪਣੀ ਪੱਤ ਪੱਤ ਲੁੱਟੀ ਗਈ ਪੱਤ ਨੂੰ ਵੀਡੀਓ ਵਾਇਰਲ ਕਰ ਰਹੇ, ਖੇਡ ਬਣਾਇਆ ਕੁੜੀਆਂ ਦਾ। ਜੇਕਰ ਬੰਦਾ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ, ਸਜ਼ਾ ਕਰੋ। ਇਹ ਕਿਉਂ ਰਿਸਕ ਲੈਂਦੀ ਹੈ? ਤਾਂ ਕਿ ਉੱਥੇ ਕੋਈ ਨਾ ਕੋਈ ਕਾਲਾ ਮਾਲਾ ਗੋਲਮਾਲ ਹੈ, ਪੈਸੇ ਲਏ ਹਨ ਤਾਂ ਵੱਡੀ ਪੱਧਰ ਤੇ ਜਿਹੜੀ ਰਿਸ਼ਵਤ ਚੱਲ ਰਹੀ ਹੈ। ਹੁਣ ਤੁਸੀਂ ਡੀਆਈਜੀ ਦੇਖਿਆ ਕਿੱਡੀ ਮੋਟੀ ਰਿਸ਼ਵਤ 'ਚ ਫੜਿਆ, ਇੱਕ ਏਆਈਜੀ ਕੱਲ੍ਹ ਫੜਿਆ, ਉਹ ਸ਼ਾਇਦ ਇਹਨਾਂ ਨੂੰ ਇੰਚਾਰਜ ਨੂੰ ਭੁੱਲ ਗਏ ਹੋਏ ਵੀ ਮੇਰੇ ਤੋਂ ਵੱਡੇ ਅਫਸਰ ਫੜੇ ਗਏ ਨੇ ਰਿਸ਼ਵਤ 'ਚ।
ਹੂੰ ਹੂੰ
ਉਹ ਜੇਕਰ ਜਾਣਕਾਰ ਹੈ ਤਾਂ ਇਹਨੂੰ ਦੋ ਦਿਨ ਚ ਕਾਰਵਾਈ ਹੋਗੀ ਤਾਂ ਠੀਕ ਹੈ, ਨਹੀਂ ਸ਼ਨੀਵਾਰ ਨੂੰ ਸਾਡਾ ਮੋਰਚਾ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ, ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫੰਡ ਵੱਲੋਂ ਤੇ ਸਾਡੀ ਸਾਰੀ ਜਥੇਬੰਦੀਆਂ ਨੂੰ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਬੇਨਤੀ ਹੈ, ਬੇਟੀਆਂ ਬੱਚਿਆਂ ਦੀ ਇੱਜ਼ਤ ਬਹਾਲ ਰੱਖਣ ਲਈ ਜੇ ਤੁਸੀਂ ਚਾਹੁੰਦੇ ਹੋ, ਜਿਹਦੇ ਘਰੇ ਆਪਣੀ ਬੇਟੀ ਹੈ ਉਹ ਆਪਣੇ ਦਿਲ ਤੇ ਹੱਥ ਰੱਖੇ, ਜੇ ਕੁੜੀ ਵਾਂਗੂ ਕਿਸੇ ਆਪਣੀ ਕੁੜੀ ਆਪਣੀ ਬੱਚੀ ਰੁਲਦੀ ਹੋਵੇ ਤਾਂ ਉਹ ਕੀ ਕਰਨਗੇ? ਉਹ ਸਾਰੇ ਇਸ ਬੱਚੀ ਦਾ ਸਾਥ ਦੇਣ। ਦਸ ਵਜੇ ਲੋਕ ਇੱਥੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਣ ਤੇ ਸ਼ਨੀਵਾਰ ਨੂੰ ਦਸ ਵਜੇ ਬਹੁਮਨ ਸੈੱਲ 'ਚ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਤੁਸੀਂ ਵੀ ਇੱਕ ਮਿੰਟ ਬੋਲ ਦਿਓ।
ਆਓ ਜੀ।
ਕਰਦੇ ਇੰਸਪੈਕਟਰ ਸਾਹਿਬ ਤੋਂ ਇੱਥੇ ਉਹ ਹਰ ਇਹ ਕਹੇ ਤੁਹਾਡੀ ਵੀਡੀਓ ਕਿੱਥੇ ਵਾਇਰਲ ਹੋਈ ਹੈ। ਜੇ ਵੀਡੀਓ ਮੋਬਾਈਲਾਂ 'ਚ ਵਾਇਰਲ ਹੋਈ, ਸਭ ਤੋਂ ਵੱਡੀ ਗੱਲ ਤਾਂ ਇਹ ਅੱਗੇ ਤੋਂ ਅੱਗੇ ਮੋਬਾਈਲਾਂ 'ਚ ਵਾਇਰਲ ਹੋਏ ਜਾਂਦੀ ਹੈ ਔਰ ਹੋ ਰਹੀ ਹੈ। ਪਹਿਲਾਂ ਦੇਖੋ ਕਿਵੇਂ ਰੋ ਰੋ ਕੇ ਬੁਰਾ ਹਾਲ ਹੋਇਆ, ਕੀ ਚਾਹੁੰਦੇ ਤੇ ਕਿੱਥੇ ਤੱਕ ਵੀਡੀਓ ਇਹਨਾਂ ਦੀ ਵਾਇਰਲ ਹੋ ਗਈ। ਅੱਜ ਇੱਥੋਂ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਹੋਰ ਕਈ ਪਰਿਵਾਰ ਇੱਥੇ ਰੁਲਦੇ ਫਿਰਦੇ ਨੇ, ਧੱਕੇ ਖਾ ਰਹੇ ਨੇ। ਮੋਹਾਲੀ ਅੱਠ ਵਜੇ ਜਿਹੜਾ ਵੂਮਨ ਸੈੱਲ, ਇੱਥੋਂ ਲੋਕ ਸਾਰੇ ਤੰਗ ਨੇ, ਸਾਰੇ ਦੁਖੀ ਨੇ ਇੱਥੋਂ। ਸ਼ਨੀਵਾਰ ਨੂੰ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਇੱਥੇ ਜਿਹੜੇ ਤੰਗ ਨੇ ਇਸ ਇੰਸਪੈਕਟਰ ਸਾਹਿਬ ਤੋਂ, ਜਿਸ ਥਾਣੇ ਤੋਂ ਤੰਗ ਨੇ, ਇੱਥੇ ਅਸੀਂ ਸ਼ਨੀਵਾਰ ਨੂੰ ਆਪਣੇ ਦੁੱਖ ਦੱਸੋ, ਅਸੀਂ ਪੂਰਾ ਮੀਡੀਆ ਸੱਦਾਂਗੇ, ਪੂਰਾ ਇਹਨਾਂ ਦਾ ਜਲੂਸ ਕੱਢਾਂਗੇ। ਜਿਹਨਾਂ ਦੇਖੋ ਇਹਨਾਂ ਨਾਲ ਕਿਵੇਂ ਧੱਕਾ ਇਸ ਪਰਿਵਾਰ ਨਾਲ ਵੀ, ਜਿਵੇਂ ਇਹਨਾਂ ਨਾਲ ਹੋਇਆ ਸੇਮ ਇਹੀ ਇਹਨਾਂ ਦੀ ਵੀ ਸੇਮ ਸਟੋਰੀ ਇਹੀ ਹੈ। ਤੁਸੀਂ ਕੀ ਇਹਨਾਂ ਨੂੰ ਲੋਕਾਂ ਤਾਂ ਇੱਥੋਂ ਇਨਸਾਫ ਦੀ ਮੰਗ ਕਰਦੇ ਆ, ਸਾਨੂੰ ਇਨਸਾਫ ਮਿਲਿਆ, ਇੱਥੇ ਇਨਸਾਫ ਥੋੜ੍ਹੀ ਮਿਲਦਾ, ਉਹ ਤੋਂ ਡਰਾ ਧਮਕਾ ਕੇ ਭੇਜਿਆ ਜਾਂਦਾ ਵਾਪਸ। ਇਹ ਚੀਜ਼ਾਂ ਇਹਨਾਂ ਦੀਆਂ।
ਆਓ ਜੀ, ਆਜੋ ਆਪਣੀ।